ਹਾਂਜੀ ਵਿਊਵਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਨਮਕੀਨ ਮਟਰ ਆਪਾਂ ਕਿੱਦਾਂ ਬਣਾ ਸਕਦੇ ਹਾਂ। ਆਪਾਂ ਇੱਕ ਲਿਆ ਜੀ ਸਰ੍ਹੋਂ ਦਾ ਤੇਲ, ਉਸ ਤੋਂ ਬਾਅਦ ਆਪਾਂ ਲਿਆ ਜੀ ਮੈਦਾ। ਮੈਦਾ ਆਪਾਂ ਲੈ ਲਿਆ ਲੋੜ ਅਨੁਸਾਰ। ਉਸ ਤੋਂ ਬਾਅਦ ਆਪਾਂ ਲਈ ਹੈ ਜੀ ਜਵੈਣ, ਇੱਕ ਚਮਚ ਜਵੈਣ ਆਪਾਂ ਨੂੰ ਬਹੁਤ ਹੈ। ਉਸ ਤੋਂ ਬਾਅਦ ਲਿਆ ਜੀ ਆਪਾਂ ਇੱਕ ਚਮਚ ਨਮਕ, ਨਮਕ ਆਪਾਂ ਇੱਕ ਚਮਚ ਲਿਆ ਹੈ। ਉਸ ਤੋਂ ਬਾਅਦ ਆਪਾਂ ਲਿਆ ਹੈ ਜੀ ਜੀਰ ਧਨੀਆ ਸੁੱਕਾ ਹੋਇਆ। ਅਸੀਂ ਹਰੇ ਧਨੀਏ ਨੂੰ ਸੁਕਾ ਲਿਆ ਸੀ ਅਤੇ ਇਸ ਤਰ੍ਹਾਂ ਸੁੱਕਾ ਧਨੀਆ ਕੰਮ ਆ ਜਾਂਦਾ। ਉਸ ਤੋਂ ਬਾਅਦ ਆਪਾਂ ਲਿਆ ਜੀ ਬੇਕਿੰਗ ਸੋਡਾ, ਜੋ ਕਿ ਆਪਾਂ ਇਸ ਦੇ ਵਿੱਚ ਪਾ ਦਿੱਤਾ। ਅਗਲੀ ਵਿਧੀ ਤੁਹਾਨੂੰ ਦੱਸਦੇ ਹਾਂ।
ਅੱਜ ਬਣਾ ਰਹੇ ਹਾਂ ਜੀ ਅਸੀਂ ਮਟਰ ਨਮਕੀਨ। ਇੱਦਾਂ ਆਪਾਂ ਤੇਲ ਨੂੰ ਕੜਾਹੀ ਦੇ ਵਿੱਚ ਪਾ ਕੇ ਗਰਮ ਕਰਨ ਲਈ ਰੱਖ ਦਿੱਤਾ ਹੈ। ਇਹਨੂੰ ਪੰਜ ਸੱਤ ਮਿੰਟ ਆਪਾਂ ਪੂਰਾ ਗਰਮ ਕਰਨ ਦਿਆਂਗੇ, ਫਿਰ ਮੀਡੀਅਮ ਫਲੇਮ 'ਤੇ ਆਪਾਂ ਨਮਕੀਨ ਮਟਰ ਬਣਾਵਾਂਗੇ। ਦੂਸਰੇ ਪਾਸੇ ਆਪਾਂ ਪੂਰੀ ਰੋਟੀ ਵੇਲ ਕੇ ਜਿਹੜਾ ਆਪਾਂ ਇਹਦਾ ਬੇਸ ਤਿਆਰ ਕੀਤਾ ਸੀ, ਇੱਦਾਂ ਆਪਾਂ ਚੌਰਸ ਪੀਸ ਕੱਟ ਲਏ ਹਨ ਕਰਦ ਦੀ ਮਦਦ ਦੇ ਨਾਲ। ਆਹ ਦੇਖੋ, ਹੁਣ ਇਹਨਾਂ ਨੂੰ ਆਪਾਂ ਜਦੋਂ ਤੇਲ ਗਰਮ ਹੋ ਜਾਏਗਾ ਤੇ ਉਸ ਵਿੱਚ ਪਾ ਕੇ ਥੋੜ੍ਹਾ ਜਿਹਾ ਇਹਨੂੰ ਆਪਾਂ ਫਰਾਈ ਕਰਾਂਗੇ ਅਤੇ ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਕਿੱਦਾਂ ਇਹ ਨਮਕੀਨ ਮਟਰੀ ਬਣ ਜਾਂਦੀ ਹੈ। ਧੰਨਵਾਦ। ਤੇਲ ਦੇਖੋ ਪੂਰੀ ਤਰ੍ਹਾਂ ਗਰਮ ਹੋ ਚੁੱਕਾ ਹੈ। ਹੁਣ ਆਪਾਂ ਜਿਹੜੇ ਆ ਮਟਰ ਬਣਾਏ ਆ, ਇਹਨਾਂ ਦੀ ਕਟਿੰਗ ਕੀਤੀ ਹੈ, ਇਸ ਵਿੱਚ ਆਪਾਂ ਪਾਉਣੇ ਸ਼ੁਰੂ ਕਰ ਦੇਵਾਂਗੇ। ਦੇਖੋ, ਫਰਾਈ ਵਾਸਤੇ ਦੇਖੋ, ਆਪਾਂ ਇਸ ਤਰ੍ਹਾਂ ਪੀਸ ਕਰ ਕਰਕੇ, ਇਕੱਠੇ ਨਹੀਂ ਪਾਵਾਂਗੇ, ਫਿਰ ਇਹ ਜੁੜ ਜਾਂਦੇ ਆ। ਇੱਦਾਂ ਕਰਕੇ ਆਪਾਂ ਇੱਕ ਇੱਕ ਦੋ ਦੋ ਪੀਸ ਇਹਦੇ ਵਿੱਚ ਸੁੱਟ ਦੇਵਾਂਗੇ ਗਰਮ ਤੇਲ ਦੇ ਵਿੱਚ। ਅਤੇ ਇੱਦਾਂ ਇਹਨੂੰ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ। ਔਰ ਦੇਖੋ, ਕੁਛ ਹੀ ਟਾਈਮ ਵਿੱਚ ਜਿਹੜੇ ਇਹ ਨਮਕੀਨ ਮਟਰ ਹੈ ਬਣ ਕੇ ਤਿਆਰ ਹੋ ਜਾਣਗੇ। ਵੀਵਰ, ਤੁਸੀਂ ਦੇਖ ਰਹੇ ਹੋ ਆਪਾਂ ਸਾਰੇ ਜਿਹੜੀ ਕਟਿੰਗ ਹੈ ਇਹਦੇ ਵਿੱਚ ਪਾ ਦਿੱਤੀ ਹੈ ਨਮਕੀਨ ਮਟਰਾਂ ਦੀ, ਜਿਹੜੇ ਛੋਟੇ ਛੋਟੇ ਆਪਾਂ ਕੱਟੇ ਸਨ। ਸੋ ਇਹ ਫਰਾਈ ਹੋ ਰਹੇ ਆ ਹੁਣ। ਜਦ ਇਹ ਪੂਰੀ ਤਰ੍ਹਾਂ ਕੁਰਕੁਰੇ ਬਣ ਜਾਣਗੇ ਤੇ ਫਿਰ ਆਪਾਂ ਇੱਦਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਾਂਗੇ। ਆ ਦੇਖੋ, ਇੱਦਾਂ ਹੀ ਫਰਾਈ ਹੋ ਰਹੇ ਹਨ। ਹਾਂਜੀ ਵੀਵਰ, ਆ ਦੇਖੋ, ਕੁਛ ਟਾਈਮ ਤੱਕ ਇਹ ਬਰਾਊਨ ਹੋ ਗਏ ਨੇ। ਦੇਖੋ, ਪੂਰੀ ਤਰ੍ਹਾਂ ਰੜ ਗਏ ਨੇ। ਸੋ ਇਹ ਆਪਣੀ ਮਟਰੀ ਤਿਆਰ ਹੋ ਗਈ ਹੈ ਜੀ। ਇਹ ਲੰਮੇ ਵੀ ਮਟਰ ਬਣ ਜਾਂਦੇ ਆ ਅਤੇ ਇਹ ਚੌਰਸ ਵੀ ਬਣ ਜਾਂਦੇ ਆ। ਆਪਾਂ ਬਣਾਏ ਆ ਚੌਰਸ, ਤਾਂ ਜੋ ਇਹ ਖਾਣੇ ਸੌਖੇ ਨੇ। ਦੇਖੋ, ਬੜੀ ਹੀ ਆਸਾਨ ਵਿਧੀ ਨਾਲ ਆਪਾਂ ਘਰੇ ਇਹਨੂੰ ਤਿਆਰ ਕਰ ਸਕਦੇ ਅਤੇ ਚਾਹ ਵਗੈਰਾ ਨਾਲ ਆਪਾਂ ਇਹ ਲੈ ਸਕਦੇ ਹਾਂ, ਕਿਉਂਕਿ ਸੁਬਾਹ ਜਦੋਂ ਨਾਸ਼ਤਾ ਵਗੈਰਾ ਜਲਦੀ ਨਹੀਂ ਰੈਡੀ ਹੁੰਦਾ ਜਾਂ ਕਿਤੇ ਆਪਾਂ ਨੂੰ ਕਾਹਲੀ ਹੁੰਦੀ ਹੈ, ਤਾਂ ਇਹ ਨਮਕੀਨ ਆਪਾਂ ਚਾਹ ਨਾਲ ਖਾ ਸਕਦੇ ਹਾਂ, ਜੋ ਕਿ ਬੜੇ ਹੀ ਸਵਾਦਿਸ਼ਟ ਹੁੰਦੇ ਹਨ। ਸੋ ਦੇਖੋ ਤੁਹਾਡੇ ਸਾਹਮਣੇ ਕਿੱਦਾਂ ਇਹ ਚੌਰਸ ਪੀਸ ਬਣ ਕੇ ਤਿਆਰ ਹੋ ਚੁੱਕੇ ਹਨ। ਸੋ ਇਹਨਾਂ ਨੂੰ ਤੁਸੀਂ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਆਪਣੀ ਮਰਜ਼ੀ ਮੁਤਾਬਕ ਕਿਸੇ ਵੀ ਸ਼ੇਪ ਵਿੱਚ ਇਹਨਾਂ ਨੂੰ ਤੁਸੀਂ ਕੱਟ ਸਕਦੇ ਹੋ। ਸੋ ਉਸ ਤੋਂ ਬਾਅਦ ਅਸੀਂ ਇਹਨੂੰ ਅੱਗੇ ਪਲੇਟ ਵਿੱਚ ਰੱਖ ਕੇ ਤੁਹਾਨੂੰ ਦੱਸਾਂਗੇ। ਇਹਨਾਂ ਨੂੰ ਹੁਣ ਛਾਨਣੀ ਦੀ ਮਦਦ ਦੇ ਨਾਲ ਆਪਾਂ ਤੇਲ ਜਿਹੜਾ ਇਹਨਾਂ ਵਿੱਚੋਂ ਇੱਦਾਂ ਕਰਕੇ ਚੁੱਕ ਕੇ ਇਹਨੂੰ ਸਾਈਡ 'ਤੇ ਰੱਖ ਲਾਂਗੇ, ਤਾਂ ਜੋ ਤੇਲ ਵਗੈਰਾ ਇਹਦੇ ਵਿੱਚੋਂ ਨਿਕਲ ਜਾਵੇ। ਜੀ ਵਿਊਅਰਸ, ਆ ਦੇਖੋ, ਇਹ ਨਮਕੀਨ ਮਟਰ ਬਣ ਕੇ ਤਿਆਰ ਹੋ ਕੇ ਹੋ ਚੁੱਕੇ ਹਨ। ਵਿਊਅਰ, ਆ ਨਮਕੀਨ ਮਟਰ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੋ ਚੁੱਕੇ ਹਨ। ਦੇਖੋ, ਬਹੁਤ ਹੀ ਟੇਸਟੀ ਲੱਗ ਰਹੇ ਹਨ ਅਤੇ ਬੜੇ ਹੀ ਸਵਾਦਿਸ਼ਟ ਨਮਕੀਨ ਮਟਰ ਜੋ ਕਿ ਅੱਜ ਅਸੀਂ ਘਰੇ ਤਿਆਰ ਕੀਤੇ ਹਨ, ਤੁਹਾਨੂੰ ਦਿਖਾਏ ਹਨ। ਸੋ ਇਹ ਘਰੇ ਬੜੀ ਹੀ ਸੌਖੀ ਵਿਧੀ ਨਾਲ ਬਣ ਜਾਂਦੇ ਹਨ। ਹੋਪ ਤੁਸੀਂ ਵੀ ਸਾਰੇ ਇਸ ਨੂੰ ਟਰਾਈ ਕਰੋਗੇ। ਸੋ ਇੱਦਾਂ ਹੀ ਚੈਨਲ ਨੂੰ ਪਿਆਰ ਸਤਿਕਾਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਊਅਰਸ, ਮਟਰ ਆਪਾਂ ਪਲੇਟ ਵਿੱਚ ਪਾ ਦਿੱਤੇ ਹਨ। ਦੇਖੋ, ਇਹ ਰਾਊਂਡ ਸ਼ੇਪ ਵਿੱਚ ਆਪਾਂ ਇੱਦਾਂ ਬਣਾਏ ਹਨ। ਇਹਨਾਂ ਨੂੰ ਲੌਂਗ ਵੀ ਆਪਾਂ ਬਣਾ ਸਕਦੇ ਹਾਂ। ਸੋ ਇੱਦਾਂ ਖਾਣੇ ਈਜ਼ੀ ਰਹਿੰਦੇ ਹਨ। ਅੱਜ ਘਰੇ ਤਿਆਰ ਕੀਤੇ ਹਨ। ਹੋਪ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏ ਹੋਣਗੇ। ਧੰਨਵਾਦ ਜੀ।